ਪੇਟ ਦੇ ਵਿੱਚ ਕੀੜੇ ਹੋ ਜਾਣਾ, ਚਾਹੇ ਉਹ ਬੱਚਿਆਂ ਦੇ, ਚਾਹੇ ਕਿਸੇ ਸਿਆਣੀ ਉਮਰ ਦੇ ਇਨਸਾਨ ਦੇ। ਕੀੜੇ ਤਿੰਨ ਪ੍ਰਕਾਰ ਦੇ ਹੁੰਦੇ ਨੇ ਜੀ। ਪਹਿਲੇ ਚਮੂਣੇ, ਦੂਸਰੇ ਕੱਦੂ ਕੀੜੇ, ਤੀਸਰੇ ਮੜੱਪ। ਤਿੰਨ ਪ੍ਰਕਾਰ ਦੇ ਕੀੜੇ ਹੁੰਦੇ ਨੇ ਤੇ ਤਿੰਨੇ ਪ੍ਰਕਾਰ ਦੇ ਕੀੜਿਆਂ ਨੂੰ ਤੁਸੀਂ ਘਰੇ ਹੀ ਪੇਟ ਦੇ ਵਿੱਚੋਂ ਸਾਫ਼ ਕਰ ਸਕਦੇ ਹੋ। ਸਾਡੇ ਜਿਹੜੇ ਦਾਦੀ ਨਾਨੀ ਉਮਰ ਦੀਆਂ ਸਾਡੇ ਘਰ 'ਚ ਮਾਤਾਵਾਂ ਹੁੰਦੀਆਂ ਸੀ, ਉਹ ਇਸ ਨੁਸਖੇ ਨੂੰ ਘਰ ਹਰ ਟਾਈਮ ਬਣਾ ਕੇ ਰੱਖਦੇ ਸੀ। ਉਹਨਾਂ ਨੂੰ ਪਤਾ ਸੀ ਸਾਡੇ ਘਰ ਦੇ ਵਿੱਚ ਬੱਚੇ ਨੇ, ਤਾਂ ਉਹ ਇਸ ਨੁਸਖੇ ਨੂੰ ਹਰ ਟਾਈਮ ਆਪਣੀ ਰਸੋਈ 'ਚ ਰੱਖਦੇ ਸੀ। 70-80 ਰੁਪਏ ਦਾ ਸਮਾਨ ਤੁਹਾਨੂੰ ਪੰਸਾਰੀਆਂ ਤੋਂ ਮਿਲਣਾ ਤੇ ਤੁਸੀਂ ਇਸ ਨੂੰ ਬਣਾਉਣਾ ਕਿਵੇਂ ਆ? ਹੁਣ ਤਾਂ ਅਸੀਂ ਇਸ ਪਾਸੇ ਧਿਆਨ ਨਹੀਂ ਦਿੰਦੇ। ਅਸੀਂ ਮਹਿੰਗੀਆਂ ਮਹਿੰਗੀਆਂ ਦਵਾਈਆਂ, ਅਸੀਂ 5-5, 6-600 ਰੁਪਏ ਦੀ ਇੱਕ ਟਾਈਮ ਦੀ ਦਵਾਈ ਲੈ ਆਉਂਦੇ ਹਾਂ ਤੇ ਪੇਟ ਦੇ ਵਿੱਚੋਂ ਕੀੜੇ ਸਾਫ਼ ਹੋ ਜਾਣ, ਪਰ ਉਹ 2-4 ਦਿਨ ਲਈ ਅਸਰ ਹੁੰਦਾ, ਫਿਰ ਮੁੜ ਕੇ ਉਸ ਤਰ੍ਹਾਂ ਹੀ ਹੋ ਜਾਂਦਾ। ਤੁਸੀਂ ਕਰਨਾ ਕੀ ਹੈ? ਦੇਖੋ, ਇਹ ਨੇ ਜੀ ਵਾਵੜਿੰਗਾਂ, ਵਾਵੜਿੰਗਾਂ ਨੇ ਜੀ, ਇਹ ਸਾਬਤ ਤੁਸੀਂ 50 ਗ੍ਰਾਮ ਲੈਣੀਆਂ ਨੇ। ਕਵੀਲਾ ਜੀ, ਇਹ ਕਵੀਲਾ ਆਪਣੇ ਕੋਲ ਪੀਸਿਆ ਹੋਇਆ ਪਿਆ ਸੀ, ਤੁਹਾਨੂੰ ਦਿਖਾਤਾ। ਤੁਸੀਂ ਇਹ ਵੀ 50 ਗ੍ਰਾਮ ਹੀ ਲੈਣਾ, ਚਾਹੇ ਸਾਬਤ ਲੈ ਲਓ, ਚਾਹੇ ਪੀਸਿਆ ਹੋਇਆ। ਦੋਨੇ ਚੀਜ਼ਾਂ ਪੀਸੀਆਂ ਹੋਈਆਂ ਵੀ ਲੈ ਸਕਦੇ ਹੋ, ਸਾਬਤ ਲੈ ਕੇ ਪੀਸ ਵੀ ਸਕਦੇ ਹੋ। ਦੋਨਾਂ ਨੂੰ ਆਪਸ 'ਚ ਰਲਾ ਲੈਣਾ ਪਾਊਡਰ ਕਰਕੇ। ਹੁਣ ਇਹਨੂੰ ਤੁਸੀਂ ਲੈਣ ਦੇ ਦੋ ਤਰੀਕੇ ਨੇ ਜੀ। ਦੋਨਾਂ ਦੇ ਵਿੱਚੋਂ ਤੁਸੀਂ ਪਹਿਲਾ ਤਰੀਕਾ ਜਿਹੜਾ ਵਰਤਣਾ ਜੀ, ਉਹ ਹੈ ਜੀ ਗੁੜ। ਸਿਆਣੇ ਬੰਦੇ ਲਈ ਤੁਸੀਂ ਇੰਨੀ ਗੁੜ ਦੀ ਰੋੜੀ ਲੈ ਲਓ ਤੇ ਇੱਕ ਟਾਈਮ ਰੱਖ ਲਓ। ਜੇ 7 ਵਜੇ ਦਾ ਟਾਈਮ ਆ ਸਵੇਰ ਦਾ, ਤਾਂ ਮਤਲਬ 7 ਵਜੇ, 7 ਵਜੇ ਤੁਸੀਂ ਇੰਨੀ ਗੁੜ ਦੀ ਰੋੜੀ ਖਾ ਲਓ, ਥੋੜ੍ਹਾ ਜਿਹਾ ਪਾਣੀ ਪੀ ਲਓ। ਦੂਸਰੇ ਦਿਨ ਫਿਰ ਇਸੇ ਤਰੀਕੇ ਠੀਕ 7 ਵਜੇ ਗੁੜ ਦੀ ਰੋੜੀ ਖਾ ਲਓ, ਉੱਪਰੋਂ ਥੋੜ੍ਹਾ ਜਿਹਾ ਪਾਣੀ ਪੀ ਲਓ। ਇਹਦੇ ਨਾਲ ਕੀ ਹੋਏਗਾ ਕਿ ਕੀੜੇ ਜਦ ਮਿੱਠਾ ਖਾਂਦੇ ਨੇ ਤੁਹਾਡੇ ਪੇਟ ਦੇ ਵਿੱਚੋਂ, ਤਾਂ ਉਹ ਸੱਦਾ ਦਿੰਦੇ ਨੇ ਵੀ ਅੱਗੇ ਤੋਂ ਅੱਗੇ। ਤੀਸਰੇ ਦਿਨ ਸਾਰੇ ਇਕੱਠੇ ਹੋ ਜਾਣਗੇ ਇੱਕ ਜਗ੍ਹਾ ਤੇ। ਫਿਰ ਤੁਸੀਂ ਕੀ ਕਰਨਾ, ਐਡੀ ਜਿਹੜੀ ਗੁੜ ਦੀ ਰੋੜੀ ਤੁਸੀਂ ਖਾਂਦੇ, ਉਹਦੇ ਨਾਲ ਤੁਸੀਂ ਇੱਕ ਚਮਚ ਇਹਨਾਂ ਦੋਨਾਂ ਚੀਜ਼ਾਂ ਦਾ ਪਾਊਡਰ ਰਲਾ ਲੈਣਾ, ਉਸ ਗੁੜ ਦੇ ਨਾਲ ਰਲਾ ਕੇ ਖਾ ਕੇ ਉੱਪਰੋਂ ਥੋੜ੍ਹਾ ਜਿਹਾ ਪਾਣੀ ਪੀ ਲੈਣਾ। ਜਦ ਤੁਸੀਂ ਟੋਇਲਟ ਪਾਸ ਕਰੋਗੇ ਘੰਟੇ 2 ਘੰਟੇ ਬਾਅਦ, ਤਾਂ ਨਾਲ ਦੀ ਨਾਲ ਤੁਹਾਡੇ ਪੇਟ ਦੇ ਵਿੱਚੋਂ ਕੀੜੇ ਬਾਹਰ। ਇਹਨੂੰ ਤੁਸੀਂ ਇੱਕ ਹਫ਼ਤਾ ਲਗਾਤਾਰ ਕਰ ਲਿਓ, ਬਿਲਕੁਲ ਸਾਫ਼ ਹੋ ਜਾਣਗੇ ਤੁਹਾਡੇ ਪੇਟ ਦੇ ਕੀੜੇ, ਮੁੜ ਕੇ ਹੋਣਗੇ ਨਹੀਂ। ਤੇ ਬੱਚਿਆਂ ਨੂੰ ਇਹਦਾ ਅੱਧਾ ਚਮਚ ਦੇਣਾ ਜੀ, ਜੇ ਤੁਸੀਂ ਗੁੜ ਨਾਲ ਦੇਣਾ ਤਾਂ ਇਹਦਾ ਅੱਧਾ ਚਮਚ, ਗੁੜ ਤੁਸੀਂ ਜ਼ਿਆਦਾ ਵੀ ਖਵਾ ਸਕਦੇ ਹੋ ਜਾਂ ਥੋੜ੍ਹਾ ਵੀ ਕਰ ਸਕਦੇ ਹੋ ਬੱਚੇ ਦੀ ਉਮਰ ਦੇ ਹਿਸਾਬ ਦੇ ਨਾਲ। ਤੇ ਹੁਣ ਜਿਹੜੀ ਤੁਸੀਂ ਸ਼ਹਿਦ ਨਾਲ ਵੀ ਇਹਨੂੰ ਵਰਤ ਸਕਦੇ ਹੋ, ਦੂਸਰਾ ਨੁਸਖਾ, ਉਹ ਇਹ ਹੈ ਜੀ ਵੀ ਤੁਸੀਂ ਸਿਆਣੇ ਬੰਦੇ ਲਈ ਇੱਕ ਚਮਚ ਪਾਊਡਰ ਲੈਣਾ ਇਹਦਾ, ਠੀਕ ਹੈ ਜੀ, ਇੱਕ ਚਮਚ ਹੀ ਲੈਣੀ ਹੈ ਸ਼ਹਿਦ। ਇਹਨੂੰ ਸਵੇਰੇ ਖਾਲੀ ਪੇਟ ਖਾਣਾ ਹੈ, ਠੀਕ ਹੈ ਜੀ। 1 ਘੰਟੇ ਤੱਕ ਕੁਛ ਨਹੀਂ ਖਾਣਾ, ਚਾਹੇ ਤੁਸੀਂ ਗੁੜ ਨਾਲ ਖਾਓ, ਚਾਹੇ ਤੁਸੀਂ ਸ਼ਹਿਦ ਨਾਲ। ਇਹ ਜ਼ਰੂਰ ਤੁਸੀਂ ਧਿਆਨ ਰੱਖਣਾ ਵੀ ਅੱਧੇ ਪੌਣੇ ਘੰਟੇ ਦਾ ਫਰਕ ਰੱਖਣਾ ਖਾਣਾ ਖਾਣ ਦਾ। ਇਹ ਪਹਿਲੇ ਦਿਨ ਵੀ ਤੁਸੀਂ ਇੱਕ ਚਮਚ ਸ਼ਹਿਦ ਦਾ, ਇੱਕ ਚਮਚ ਇਹਦਾ ਪਾਊਡਰ, ਦੋਨਾਂ ਚੀਜ਼ਾਂ ਦਾ ਲਓ। ਦੂਸਰੇ ਦਿਨ ਵੀ ਇਸੇ ਤਰੀਕੇ ਨਾਲ ਲਓ, 1 ਘੰਟੇ ਤੱਕ ਕੁਛ ਨਾ ਖਾਓ। ਤੀਸਰੇ ਦਿਨ ਤੁਹਾਡੇ ਪੇਟ ਦੇ ਕੀੜੇ ਸਾਰੇ ਹੀ ਬਾਹਰ ਆ ਜਾਣਗੇ। ਤੇ ਬੱਚਿਆਂ ਲਈ ਇਹਦੀ ਰੇਸ਼ੋ ਜਿਹੜੀ ਘੱਟ ਰੱਖਣੀ ਆ ਵੀ ਅੱਧਾ ਚਮਚ ਇਹਦਾ ਦੋਨਾਂ ਚੀਜ਼ਾਂ ਦਾ ਪਾਊਡਰ ਤੇ ਅੱਧਾ ਕੁ ਚਮਚ ਹੀ ਸ਼ਹਿਦ। ਤੁਸੀਂ ਇਸ ਨੁਸਖੇ ਨੂੰ ਵਰਤੋ, ਘਰ ਬੈਠੇ ਹੀ ਬੱਚਿਆਂ ਦੇ ਪੇਟ 'ਚੋਂ ਕੀੜੇ ਸਾਫ਼ ਕਰ ਸਕਦੇ ਹੋ, ਕਿਉਂਕਿ ਕੀੜੇ ਐਸੀ ਚੀਜ਼ ਨੇ, ਨਾ ਸਾਡੀ ਸਿਹਤ ਬਣਨ ਦਿੰਦੇ ਨੇ, ਬੱਚਿਆਂ ਦਾ ਸਰੀਰ ਕਮਜ਼ੋਰ ਹੋ ਜਾਂਦਾ ਹੈ, ਦਿਮਾਗ ਕਮਜ਼ੋਰ ਹੋ ਜਾਂਦਾ ਹੈ ਤੇ ਬੱਚਿਆਂ ਦਾ ਪੇਟ ਦੇ ਵਿੱਚ ਹਰ ਟਾਈਮ ਗੜਬੜ ਰਹਿੰਦੀ ਹੈ ਨਾ, ਬਹੁਤ ਚੀਜ਼ਾਂ ਦੀ ਸਮੱਸਿਆ ਆਉਂਦੀ ਹੈ। ਤੇ ਬਹੁਤ ਕਾਰਗਰ ਨੁਸਖਾ ਹੈ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ੍ਰੀ ਅਕਾਲ।